ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਇਸ ਟਾਈਮ ਅਸੀਂ ਖੜੇ ਹਾਂ ਜੀ ਪਿੰਡ ਲੋਧੀ ਗੁੱਜਰ ਦੇ ਵਿੱਚ। ਅਸੀਂ ਇੱਥੋਂ ਆਪਣੇ ਜਿਹੜਾ ਅ, ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ। ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਲਾਗੇ ਹੀ ਅ, ਪਿੰਡ ਕੱਲੇਵਾਲ। ਕੱਲੇਵਾਲ ਪਿੰਡ ਜਿਹੜਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜਾ ਅ, ਹੈਗਾ ਵਾ, ਬਿਲਕੁਲ ਜਿਹੜੀਆਂ ਅ, ਤਾਰਾਂ ਜਿਹੜੀਆਂ ਪਿੰਡ ਦੇ ਬਿਲਕੁਲ ਅ, ਲਾਗੋਂ ਦੀ ਜਿਹੜਾ ਲੰਘਦੀਆਂ ਨੇ, ਤੇ ਅਸੀਂ ਅ, ਤੁਹਾਨੂੰ ਉੱਥੇ ਲੈ ਕੇ ਚੱਲੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਇਹ ਜਿਹੜੀ ਅ, ਪਿੰਡ ਦੇ ਬਾਹਰ-ਬਾਰ ਜਿਹੜੀ ਇਹ ਸੱਕੀ ਆ, ਤੇ ਆਓ ਤੁਹਾਨੂੰ ਇਹ ਪੁਰਾਣੀ ਜਿਹੜਾ ਡਿਫੈਂਸ ਵਿਖਾਉਨੇ ਆ। ਇਸ ਅ, ਜਿਹੜੀ ਹੈ ਅ, ਨਹਿਰ ਆ, ਇਹ ਡਿਫੈਂਸ ਆ, ਇਹਨੂੰ ਧੁੱਸੀ ਵੀ ਕਹਿ ਦਿੰਦੇ ਆ ਤੇ ਪੁਰਾਣੀ ਜਿਹੜੀ ਡਰੇਨ ਵੀ ਕਹਿ ਦਿੰਦੇ ਆ। ਇਹ ਉਹ ਚੀਜ਼ ਆ ਕਿ ਜਿਹਦਾ ਸੰਤਾਲੀ ਦੀ ਵੰਡ ਦੇ ਨਾਲ ਜਿਹੜਾ ਨਾ ਕੁਝ ਨਾ ਕੁਝ ਕਨੈਕਸ਼ਨ ਆ, ਕਿਉਂਕਿ ਇਹ ਬਹੁਤ ਪੁਰਾਣਾ ਪੁਲ ਆ। ਜਦੋਂ ਸੰਤਾਲੀ ਦੀ ਵੰਡ ਹੋਈ ਸੀ ਤੇ ਕਹਿੰਦੇ ਕਿ ਇਸ ਨਹਿਰ ਤੇ ਵੀ ਜਿਹੜੀ ਨਾ ਬਹੁਤ ਜ਼ਿਆਦਾ ਵੱਢ ਫੱਟ ਹੋਈ ਸੀ ਤੇ ਲੋਕ ਲੁਕਣ ਵਾਸਤੇ ਜਿਹੜਾ ਇਸ ਨਹਿਰ ਦੇ ਜਿਹੜਾ ਆਲੇ ਦੁਆਲੇ ਜੰਗਲ ਦੇ ਵਿੱਚ ਜਿਹੜਾ ਕਹਿੰਦੇ ਸਹਾਰਾ ਲੈਂਦੇ ਸੀ।
ਅੱਛਾ ਜੀ, ਰਸਤੇ ਦੇ ਵਿੱਚ ਜਾਂਦਿਆਂ ਨਾ ਇਹ ਅਮਰੂਦਾਂ ਦਾ ਸਾਨੂੰ ਮਤਲਬ ਕਿ ਬਾਗ ਨਜ਼ਰ ਆਇਆ ਤੇ ਅਮਰੂਦ ਜਿਹੜਾ ਖਾਣ ਨੂੰ ਦਿਲ ਕੀਤਾ ਤੇ ਫਿਰ ਅਮਰੂਦ ਖਾਂਦੇ ਆ ਤੇ ਆਓ ਨਾਲੇ ਤੁਹਾਨੂੰ ਵੀ ਖਵਾਉਣੇ ਆ। ਵਾਹ, ਕਿਆ ਬਾਤ ਹੈ ਜੀ, ਬਹੁਤ ਮਿੱਠੇ ਅਮਰੂਦ ਆ, ਬਹੁਤ ਵਧੀਆ ਲੱਗੇ। ਕਿੱਥੋਂ ਆਏ ਜੇ? ਹੈਂ? ਨਹੀਂ, ਸਕੂਲੋਂ ਪੜ੍ਹ ਕੇ ਕਿ ਟਿਊਸ਼ਨ ਤੋਂ? ਟਿਊਸ਼ਨ ਤੋਂ ਆਏ ਜੇ? ਕਿੰਨਵੀਂ ਚ ਪੜ੍ਹਦਾ? ਕਿਹੜੀ ਕਲਾਸ ਚ ਪੜ੍ਹਦਾ? ਅੱਗੇ ਆ ਥੋੜਾ, ਤੇਰੀ ਵੀਡੀਓ ਬਣਨ ਡਈ ਓ। ਕਿੰਨਵੀਂ ਚ ਪੜ੍ਹਦਾ? ਤੇ ਨਾਂ ਕੀ ਤੇਰਾ? ਉਹ ਪਿੰਡ ਕਿਹੜਾ? ਕੱਲੇਵਾਲ। ਆ ਆ ਆ ਜਿਹੜੇ ਤੁਹਾਡੇ ਦੋ ਭਰਾ, ਤੇਰਾ ਤੇਰਾ ਨਾਂ ਕੀ ਆ? ਹੈਂ? ਅੰਮ੍ਰਿਤਪਾਲ। ਬਾਏ, ਤੁਹਾਡੀ ਵੀਡੀਓ ਬਣ ਜਾਣੀ। ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਪਿੰਡ ਕੱਲੇਵਾਲ ਤੇ ਕੱਲੇਵਾਲ ਪਿੰਡ ਜਿਹੜਾ ਇਹ ਤੁਹਾਨੂੰ ਪੁਰਾਣੇ ਪੰਜਾਬ ਦੀ ਜਿਹੜੀ ਜ਼ਰੂਰ ਯਾਦ ਆਏਗੀ ਤੇ ਆਓ ਸਾਰਾ ਪਿੰਡ ਆਪਾਂ ਘੁੰਮਦੇ ਹਾਂ ਤੇ ਤੁਹਾਨੂੰ ਪੁਰਾਣਾ ਜਿਹੜਾ ਪੰਜਾਬ ਉਹ ਵਿਖਾਉਂਦੇ ਹਾਂ।
ਇਹ ਹੈ ਜੀ ਪੁਰਾਣੇ ਤੂੜੀ ਵਾਲੇ ਮੂਸਲ, ਜਿਨ੍ਹਾਂ ਦੇ ਵਿੱਚ ਆਪਾਂ ਤੂੜੀ ਵੀ ਰੱਖ ਸਕਦੇ ਹਾਂ ਤੇ ਪਾਥੀਆਂ ਜਿਹੜੀਆਂ ਪੱਥੀਆਂ ਹੁੰਦੀਆਂ ਨੇ ਤੇ ਉਹ ਵੀ ਆਪਾਂ ਪਾਥੀਆਂ ਵੀ ਇਹਨਾਂ ਦੇ ਵਿੱਚ ਰੱਖ ਸਕਦੇ ਹਾਂ।
ਇੱਥੇ ਨਾ ਸਾਨੂੰ ਇੱਕ ਹੋਰ ਬਹੁਤ ਪੁਰਾਣੀ ਜਿਹੜੀ ਆ ਚੀਜ਼ ਨਜ਼ਰ ਆਈ ਆ, ਟੋਕਾ। ਤੇ ਮੈਂ ਵੇਖ ਰਿਹਾ ਵੀ ਉਹ ਹੈਂਡਲ ਤੇ ਇਹਦੇ ਨਾਲ ਹੈਗਾ ਨਹੀਂ ਤੇ ਮੋਟਰ ਲੱਗੀ, ਤੇ ਵੀਰ ਹੋਣਾਂ ਨੂੰ ਪੁੱਛਦੇ ਆ। ਅੱਛਾ ਜੀ, ਇਹ ਸਾਰਾ ਆਹ ਹਵੇਲੀ ਆਪਣੀ ਆ?
ਹਾਂਜੀ।
ਆ ਨਾਂ ਕੀ ਆਪਣਾ?
ਤਰਸੇਮ ਸਿੰਘ।
ਤਰਸੇਮ ਸਿੰਘ।
ਹਾਂਜੀ।
ਅੱਛਾ ਤਰਸੇਮ ਸਿੰਘ, ਇਹਦੇ ਨਾਲ ਜਿਹੜਾ ਉਹ ਹੈਂਡਲ ਹੁੰਦਾ ਸੀਗਾ ਉਹ ਕਰਨ ਵਾਲਾ?
ਹਾਂਜੀ।
ਤੇ ਉਹ ਹੈਂਡਲ ਨਹੀਂ, ਹੁਣ ਮੋਟਰ ਲੱਗ ਗਈ ਆ ਕਿ ਜ਼ਮਾਨਾ ਨਵਾਂ ਆ ਗਿਆ ਇਸ ਕਰਕੇ?
ਨਵਾਂ ਆ ਗਿਆ, ਹਾਂਜੀ ਹਾਂਜੀ।
ਹੈਂ?
ਹਾਂਜੀ, ਨਵਾਂ ਆ ਗਿਆ।
ਅੱਛਾ, ਹੁਣ ਪਿੰਡ ਦੇ ਵਿੱਚ ਰਹਿ ਕੇ ਤੁਹਾਨੂੰ ਬਹੁਤ ਮਜ਼ਾ ਆਉਂਦਾ?
ਹਾਂਜੀ, ਬਹੁਤ ਬਹੁਤ।
ਕਿਉਂਕਿ ਜਦੋਂ ਅਸੀਂ ਪਿੰਡ ਦੇ ਵਿੱਚ ਆਏ ਤਾਂ ਸਾਨੂੰ ਉਹ ਪੁਰਾਣੇ ਪੰਜਾਬ ਦੀ ਜਿਹੜੀ ਯਾਦ ਆਈ ਤੇ ਬੜਾ ਵਧੀਆ ਲੱਗਿਆ।
ਹਾਂਜੀ ਹਾਂਜੀ।
ਤੇ ਤੁਸੀਂ ਜਿਹੜੇ ਫਿਰ ਰਹਿੰਦੇ ਜੋ, ਤੁਹਾਨੂੰ ਕਿੰਨਾ ਵਧੀਆ ਲੱਗਦਾ ਹੋਊਗਾ, ਹੈਨਾ?
ਸਾਨੂੰ ਪਿੰਡ ਹੀ ਵਧੀਆ ਲੱਗਦਾ ਸਾਨੂੰ।
ਪਿੰਡ ਵਧੀਆ ਲੱਗਦਾ। ਅੱਛਾ, ਆਪਣੇ ਕੋਲ ਡੰਗਰ ਵੱਛਾ ਕਿੰਨਾ ਹੈ?
ਹੈਗਾ ਦਸ ਬਾਰਾਂ।
ਦਸ ਬਾਰਾਂ ਡੰਗਰ ਹੈਗੇ ਆ। ਫਿਰ ਘਰ ਦਾ ਦੁੱਧ, ਘਰ ਦਾ ਮੱਖਣ, ਘਰ ਦਾ ਘਿਓ, ਤੇ ਆਹ ਡੌਲੇ ਡੂਲੇ ਵੀ ਬਣਾਓ ਨਾ।
ਸਾਰਾ ਕੁਝ ਹੀ ਘਰ ਦਾ ਹੀ, ਸਾਰਾ ਕੁਝ।
ਇਹ ਇਸ ਤਰ੍ਹਾਂ ਹੀ ਆ, ਇਹ ਏਦਾਂ ਹੀ ਰਹਿੰਦੇ ਆ, ਮੁੱਢ ਤੋਂ ਹੀ ਏਦਾਂ ਸਰੀਰ।
ਯਾਨੀ ਕਿ ਸਰੀਰ ਮਜ਼ਬੂਤ ਆ।
ਹਾਂਜੀ।
ਅੱਛਾ, ਇਹ ਟਰੈਕਟਰ ਫਿਰ ਕਿੰਨਾ ਮਾਡਲ ਆ?
ਇਹ ਹੋਣਾ ਪੁਰਾਣਾ ਹੀ।
ਪੁਰਾਣਾ ਮਾਡਲ ਆ?
ਹਾਂਜੀ, ਪੁਰਾਣਾ।
ਅੱਛਾ, ਇਹ ਸਵਰਾਜ ਸੱਤ ਸੌ ਪੈਂਤੀ।
ਹਾਂਜੀ।
ਅੱਛਾ, ਕੱਢਦਾ ਪੂਰੇ ਵੱਟ?
ਪੂਰੇ ਕੇ ਪੁਰਾਣਾ ਪੁਰਾਣਾ ਮਾਡਲ ਕੱਢਦਾ ਵੱਟ।
ਅੱਛਾ, ਹੋਰ ਵਾਹੀ ਖੇਤੀ ਇਹਦੇ ਤੇ ਸਾਰੀ ਕਰਦੇ ਅੱਛਾ, ਉਹ ਸਾਹਮਣੇ ਕੀ ਆ?
ਜੀ? ਹਾਂਜੀ ਹਾਂਜੀ, ਇਹਦੇ ਤੇ।
ਇੱਧਰ ਆਓ, ਮੈਨੂੰ ਉਹ ਵੀ ਵਿਖਾਓ। ਅੱਛਾ, ਇਹ ਮੈਨੂੰ ਦੱਸ ਕਿ ਇਹ ਕੀ ਚੀਜ਼ ਆ?
ਇਹ ਕੁੱਪ ਜਿਹਨੂੰ ਕਹਿੰਦੇ ਆ।
ਕੁੱਪ ਮਤਲਬ?
ਤੂੜੀ ਵਾਲਾ।
ਤੂੜੀ ਵਾਲਾ?
ਹਾਂਜੀ।
ਅੱਛਾ, ਤੂੜੀ ਵਾਲਾ ਕੁੱਪ ਆ।
ਹਾਂਜੀ।
ਤੇ ਆਹ ਜਿਹੜੇ ਕਾਨੇ ਆ, ਇਹਨਾਂ ਦੇ ਨਾਲ ਬਣਾਇਆ ਵਾ?
ਹਾਂਜੀ, ਇਹਨਾਂ ਨਾਲ ਆ ਬਣਾਇਆ।
ਅੱਛਾ।
ਹਾਂਜੀ।
ਬਹੁਤ ਵਧੀਆ ਬਣਿਆ ਯਾਰ, ਤੂੜੀ ਸਾਂਭੀ ਰਹਿੰਦੀ ਆ।
ਹਾਂਜੀ, ਤੂੜੀ ਸਾਂਭੀ ਰਹਿੰਦੀ ਇਹਦੇ ਨਾਲ।
ਕਈਆਂ ਨੇ ਤੇ ਕੋਠੀਆਂ ਪਾਈਆਂ ਤੇ ਉਹ ਕੀ ਉਹ ਕਹਿੰਦੇ ਆ ਉਹਦੇ ਵਿੱਚ ਰੱਖਿਆ, ਪਰ ਆਹ ਆਹ ਚੀਜ਼ ਵੇਖ ਕੇ ਬਹੁਤ ਵਧੀਆ ਲੱਗਿਆ।
ਹਾਂਜੀ, ਇਹ ਪੁਰਾਣੀਆਂ ਚੀਜ਼ਾਂ ਅਜੇ ਆਪਾਂ ਰੱਖੀਆਂ।
ਅੱਛਾ ਜੀ।
ਹਾਂਜੀ।
ਬਹੁਤ ਵਧੀਆ।
ਹਾਂਜੀ।
ਅੱਛਾ, ਇਹ ਮੈਂ ਵੀ ਗਾਂ ਚੋ ਕੇ ਵੇਚ ਸਕਦਾ?
ਹਾਂਜੀ, ਚੋ ਕੇ ਵੇਚ ਸਕਦੇ ਤੁਸੀਂ।
ਹੈਂ? ਮਾਰੇ ਮੂਰੇ ਕੀਤੇ ਨਾ?
ਨਾ ਨਾ, ਚੋ ਨਹੀਂ ਮਾਰਦੀ।
ਰਾਜਾ, ਇੱਧਰ ਇੱਧਰ ਲਿਆ ਥੋੜਾ ਕੈਮਰਾ। ਵਾਹ, ਤਾਜ਼ਾ ਦੁੱਧ ਹੈ।
ਹਾਂਜੀ।
ਅੱਛਾ ਜੀ, ਪਿੰਡ ਦੇ ਕੁਝ ਬੰਦੇ ਸਾਡੇ ਨਾਲ ਨੇ। ਕੀ ਨਾਂ ਭਾਜੀ ਆਪਣਾ?
ਸ਼ਿੰਦਰ ਸਿੰਘ।
ਅੱਛਾ ਸ਼ਿੰਦਰ ਸਿੰਘ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ?
ਵਧੀਆ ਵਧੀਆ ਸਰਦਾਰ ਜੀ।
ਅੱਛਾ, ਮੈਂ ਵੇਖਿਆ ਕਿ ਇਹ ਜਿਹੜਾ ਪਿੰਡ ਵਾ ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦਾ ਏ, ਜਿੱਦਾਂ ਆਪਣਾ ਸੰਤਾਲੀ ਦੀ ਵੰਡ ਵੇਲੇ ਜਾਂ ਪਹਿਲਾਂ ਜਿਹੜਾ ਅੱਜ ਤੋਂ ਕੋਈ ਸੱਠ ਸੱਤਰ ਸਾਲ ਅੱਸੀ ਸਾਲ ਪਹਿਲਾਂ ਜਿਹੜਾ ਪੰਜਾਬ ਹੁੰਦਾ ਸੀ, ਇਹ ਬਿਲਕੁਲ ਪਿੰਡ ਉਦਾਂ ਦਾ ਹੀ ਆ। ਤੇ ਤੁਹਾਨੂੰ ਫਿਰ ਕਿੱਦਾਂ ਦਾ ਲੱਗਦਾ ਪਿੰਡ ਦੇ ਵਿੱਚ ਰਹਿ ਕੇ? ਬਹੁਤ ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ ਜੀ। ਇਦਾਂ ਵੀ ਜਿੱਦਾਂ ਪਹਿਲੇ ਪੁਰਾਣੇ ਬੰਦੇ ਸੀ।
ਅੱਛਾ ਜੀ।
ਤੁਹਾਨੂੰ ਪਤਾ ਵੀ ਪੁਰਾਣੇ ਬੰਦੇ ਦੇ ਯਾਦਗਾਰੀ ਇਦਾਂ ਦੀ, ਤੇ ਜਿਹੜੇ ਨਵੇਂ ਫੌਜ ਆ ਹੁਣ ਨਵੇਂ ਗਾਂਹ ਗਾਂਹ ਪ੍ਰੋਗਰਾਮ ਕਰਦੇ ਫਿਰਦੇ।
ਅੱਛਾ ਜੀ।
ਹਾਂਜੀ।
ਆਪਾਂ ਕੀ ਕੰਮ ਕਰਦੇ?
ਆਪਣੀ ਖੇਤੀਬਾੜੀ ਹੈ ਜੀ।
ਖੇਤੀਬਾੜੀ ਆ?
ਹਾਂਜੀ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਫਿਰ।
ਹਾਂਜੀ ਹਾਂਜੀ।
ਬਾਬਾ ਜੀ, ਤੁਸੀਂ ਸੁਣਾਓ, ਕੀ ਹਾਲ ਚਾਲ ਤੁਹਾਡੇ?
ਠੀਕ ਆ, ਠੀਕ ਆ।
ਕੀ ਨਾਂ ਕੀ ਆਪਣਾ?
ਸਰਦਾਰਾ ਸਿੰਘ ਜੀ।
ਸਰਦਾਰਾ ਸਿੰਘ, ਤੁਸੀਂ ਵੀ ਇਸੇ ਪਿੰਡ ਦੇ ਜੀ?
ਹਾਂ ਜੀ, ਸ਼ਨ ਕਰ ਲਿਆ।
ਅੱਛਾ ਜੀ, ਚਲੋ ਪਿੰਡ ਵਾਲਿਆਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਮਿਹਰਬਾਨੀ।
ਠੀਕ ਹੈ।
ਅੱਛਾ ਜੀ, ਅ, ਸਾਡੇ ਨਾਲ ਇਸ ਪਿੰਡ ਦੇ ਜਿਹੜੇ ਸਰਪੰਚ ਸਰਦਾਰ ਦਰਬਾਰਾ ਸਿੰਘ ਜੀ ਅ, ਜਿਹੜੇ ਸਾਡੇ ਨਾਲ ਖੜੇ ਨੇ, ਤੇ ਪੁੱਛਦੇ ਹਾਂ ਕਿ ਇਹਨਾਂ ਤੋਂ ਇਹ ਜਿਹੜੀ ਇਹ ਮਸਜਿਦ ਆ ਪਿੰਡ ਦੇ ਵਿੱਚ ਕਿੰਨੀ ਪੁਰਾਣੀ ਹੈ। ਇਹ ਸਰਪੰਚ ਸਾਹਿਬ ਜੀ, ਮਸਜਿਦ ਜਿਹੜੀ ਕਿੰਨੀ ਪੁਰਾਣੀ ਆ?
ਇਹ ਜੀ ਸੰਨ ਸੰਤਾਲੀ ਤੋਂ ਪਹਿਲੋਂ ਦੀ ਆ। ਇਹ pakistan ਜਦੋਂ ਇੰਡੀਆ ਇਕੱਠਾ ਸੀ ਉਦੋਂ ਦੀ ਮਸਜਿਦ ਆ ਇਹ।
ਅੱਛਾ ਜੀ, ਉਦੋਂ ਦੀ ਮਸਜਿਦ ਆ।
ਉਦੋਂ ਦੀ ਮਸਜਿਦ ਆ। ਤੇ
ਤੇ ਅ, ਤੁਸੀਂ ਬਹੁਤ ਤਰੀਕੇ ਨਾਲ ਇਹਨੂੰ ਸਾਂਭਿਆ ਹਨਾ?
ਅਸੀਂ ਰੱਬ ਘਰ ਆ ਇਹਨੂੰ, ਰੱਬ ਘਰ। ਹੁਣ ਇੱਧਰ ਗੁਰਦੁਆਰਾ ਸਾਹਿਬ ਬਣਾਇਆ ਇਹਨੂੰ ਰੱਬ ਘਰ, ਪਰ ਗੁਰੂ ਗ੍ਰੰਥ ਸਾਹਿਬ ਸਾਡਾ ਇੱਥੇ ਰਿਹਾ ਪੰਜਾਬ ਸਾਲ।
ਅੱਛਾ, ਇੱਕ ਬਹੁਤ ਵੱਡੀ ਗੱਲ ਆ ਕਿ ਆਪਾਂ ਸਰਦਾਰ ਅ, ਜਿਹੜੇ ਇਹਨਾਂ ਮਸੀਤਾਂ ਨੂੰ ਜਾਂ ਅ, ਦਰਬਾਰਾਂ ਨੂੰ ਜਿਹੜੀ ਆ ਬਹੁਤ ਇੱਜ਼ਤ ਦਿੰਦੇ ਆ, ਕਿਉਂਕਿ ਜਿਹੜਾ ਇਹ ਅ, ਪੀਰ ਫਕੀਰ ਆ ਜਾਂ ਬਜ਼ੁਰਗ ਆ, ਇਹ ਅ, ਸਾਰਿਆਂ ਦੇ ਸਾਂਝੇ ਆ।
ਇਹ ਸਰ ਜੀ ਇਦਾਂ ਦੀ ਗੱਲ ਹੈ ਵੀ ਜਿਹੜੇ ਪੁਰਾਣੀਆਂ ਮਸਤਾਂ ਬਣੀ ਹੈ ਤੇ ਰੱਬ ਘਰ ਹੀ ਆ।
ਹਾਂਜੀ।
ਰੱਬ ਘਰ ਆ, ਪੁਰਾਣੀ ਮਸਤ ਆਪਾਂ ਢਾਹ ਨਹੀਂ ਸਕਦੇ ਇਹਨੂੰ।
ਹਾਂ।
ਆਪਾਂ ਸਵਾਰ ਸਕਦੇ ਹਾਂ, ਢਾਹ ਨਹੀਂ ਸਕਦੇ।
ਕਿਉਂਕਿ ਆਪਾਂ ਅ, ਸਿੱਖਾਂ ਦਾ ਇਹ ਆ ਕਿ ਆਪਾਂ ਅ, ਜਿਹੜਾ ਨਾ ਪੰਜ- ਅ, ਕੋਈ ਵੀ
ਹਾਂ, ਸਿੱਖਾਂ ਦਾ ਪਿਆਰ ਮੁਹੱਬਤ ਹੀ ਇਹ, ਕੋਈ ਵੀ ਚੀਜ਼ ਨੂੰ ਪਿਆਰ ਨਾਲ ਰੱਖਦੇ ਆ, ਪਿਆਰ ਨਾਲ ਰੱਖਦੇ ਆ ਅਸੀਂ।
ਪਿਆਰ ਨਾਲ ਰੱਖਦੇ ਆ, ਪਿਆਰ ਨਾਲ ਰੱਖਦੇ ਆ।
ਸਿੱਖਾਂ ਦੀ ਇਹ ਦੇਣ ਆ। ਸਾਡੇ ਦਸਵੇਂ ਪਾਤਸ਼ਾਹ ਮਹਾਰਾਜ ਦੀ, ਬਾਬੇ ਨਾਨਕ ਦੀ ਵੀ ਇਹ ਦੇਣ ਆ ਵੀ ਸਿੱਖਾਂ ਦਾ ਕੋਈ ਵੀ ਕੰਮ ਹੈ, ਸਿੱਖ ਕਦੀ ਚੀਜ਼ ਨੂੰ ਕਿਸੇ ਨੂੰ ਮਾੜਾ ਨਹੀਂ ਸਮਝਦੇ।
ਠੀਕ ਹੈ ਜੀ। ਮਾੜਾ ਨਹੀਂ ਸਮਝਦੇ, ਸਹੀ ਗੱਲ ਆ।
ਚਾਹੇ ਪੀਰ ਦੀ ਸਮਾਧ ਹੋਵੇ, ਚਾਹੇ ਮਸਜਿਦ ਹੋਵੇ, ਚਾਹੇ ਗੁਰਦੁਆਰਾ, ਚਾਹੇ ਮੰਦਿਰ ਹੋਵੇ, ਕਦੀ ਨਹੀਂ ਮਾੜਾ ਸਮਝਦੇ।
ਵੇਖੋ, ਸਾਡਾ ਹਰਮੰਦਰ ਸਾਹਿਬ, ਉਹਨੂੰ ਚਾਰ ਦਰਵਾਜ਼ੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਵਾਸਤੇ ਦਰਬਾਰ ਉਹ ਜਿਹੜਾ ਖੁੱਲ੍ਹਾ ਵਾ।
ਹਾਂ ਬਿਲਕੁਲ, ਹਾਂਜੀ, ਸਾਹਿਬ ਸਾਂਝੀ, ਸਿੱਖ ਵਾਸਤੇ ਉਹ ਚੀਜ਼ ਸਭ ਤੋਂ ਵਧੀਆ ਸੋਚਣ ਵਾਲੀ।
ਹਾਂਜੀ।
ਦਰਬਾਰ ਸਾਹਿਬ ਤੋਂ ਸੋਚ ਕੇ ਚੱਲੇਗਾ ਨਾ ਤੇ ਕਦੀ ਦੂਬੇ ਵਿੱਚ ਨਹੀਂ ਪਏਗਾ ਸਿੱਖ, ਨਹੀਂ ਪਏਗਾ ਸਿੱਖ ਕਦੀ ਦੂਬੇ 'ਚ ਨਹੀਂ ਪਏਗਾ ਜੇ ਦਰਬਾਰ ਸਾਹਿਬ ਦੀ ਸੋਚ 'ਚ ਚੱਲੇਗਾ ਤੇ।
ਹਾਂ, ਦੂਜ ਨਹੀਂ ਪੈਂਦੀ। ਹਾਂਜੀ।
ਉਹਨਾਂ ਚੌਂ ਵਰਨਾਂ ਦਾ ਸਾਂਝੇ ਦਰਵਾਜ਼ੇ ਚਾਰ ਰੱਖ ਦਿੱਤੇ।
ਠੀਕ ਹੈ ਜੀ।
ਉਹ ਵੀ ਤੇ ਮੀਆਂ ਮੀਰ ਨੇ ਨਹੀਂ ਰੱਖੀ ਸੀ, ਆਪ ਫਕੀਰ ਨੇ ਨਹੀਂ ਰੱਖੀ, ਹਾਂ ਜਿੰਨਾ ਨਹੀਂ ਰਖਵਾਈ, ਪਰ ਉਹਨਾਂ ਚਾਰ ਵਰਨ ਦੇ ਸਾਂਝੇ ਦਰਵਾਜ਼ੇ ਕਰ ਦਿੱਤੇ।
ਮੀਆਂ ਮੀਰ ਇੱਕ ਅ, ਫਕੀਰ ਸੀ, ਮੁਸਲਮਾਨ ਫਕੀਰ ਸੀ ਮੀਆਂ ਮੀਰ ਜੀ, ਜਿਨ੍ਹਾਂ ਤੋਂ ਨੀਂਹ ਰਖਾਈ ਸੀ। ਔਰ ਹਾਂ, ਮੈਂ ਬਹੁਤ ਖੁਸ਼ ਹੋਇਆ ਕਿ ਤੁਸੀਂ ਅ, ਜਿਹੜੀਆਂ ਪੁਰਾਣੀਆਂ ਇਮਾਰਤਾਂ, ਅ, ਪੁਰਾਣੀਆਂ ਚੀਜ਼ਾਂ ਨੇ ਸਾਂਭ ਕੇ ਰੱਖੀਆਂ।
ਹੂੰ
ਤੇ ਇਹ ਅ, ਸਾਹਮਣੇ ਖੂਹ ਆ,
ਇਹ ਸਰ ਜੀ ਖੂਹ ਆ, ਪਹਿਲੇ ਇਹ ਹੈਗਾ ਸੀ, ਉਹ ਬਾਅਦ ਦੇ ਵਿੱਚ ਜਦੋਂ ਪੂਰਿਆ ਗਿਆ ਦੁਬਾਰੇ ਫੇਰ ਖਦਾਈ ਕਰਾਈ ਇਹਦੀ, ਹੁਣ ਬਣਾ ਰਿਹਾ ਨਵਾਂ ਇਹਨੂੰ ਫੇਰ।
ਇਹ ਵੀ ਲੱਗਦਾ ਅ, ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀਆਂ ਚੀਜ਼ਾਂ ਨੇ, ਪਹਿਲਾਂ ਦੀਆਂ ਚੀਜ਼ਾਂ ਨੇ।
ਇਹ ਪਹਿਲੇ ਦਾ ਪਹਿਲੇ ਦਾ ਖੂਹ ਪਹਿਲੇ ਦਾ। ਹਾਂਜੀ ਹਾਂਜੀ ਹਾਂਜੀ।
ਮੈਂ ਕਹਿ ਅ, ਤੁਸੀਂ ਅ, ਥੋੜਾ ਖੂਹ ਵਿਖਾ ਦਿਓ ਜੀ।
ਇਹ ਅਸੀਂ ਇਹਦੀ ਸਾਰੀ ਕਰਵਾ ਰਹੇ ਹਾਂ ਦੁਬਾਰੇ, ਖੂਹ ਦੀ ਦੁਬਾਰੇ ਸਵਾਰੀ ਕਰਵਾਵਾਂਗੇ, ਕਿ ਪੁਰਾਣੀ ਜੱਦੀ ਬਜ਼ੁਰਗਾਂ ਦੀ ਇਹ ਚੀਜ਼ ਨਹੀਂ ਗਵਾ ਸਕਦੇ।
ਅੱਛਾ ਜੀ, ਓਕੇ, ਬਹੁਤ ਵਧੀਆ। ਅ, ਸਰਪੰਚ ਸਾਹਿਬ ਜੀ, ਤੁਹਾਡੇ ਨਾਲ ਮਿਲ ਕੇ ਨਾ ਬਹੁਤ ਵਧੀਆ ਲੱਗਿਆ ਜੀ।
ਚੀਜ਼ ਨਾ ਬਹੁਤ ਵਧੀਆ। ਠੀਕ,
ਤੇ ਤੁਸੀਂ ਸਾਨੂੰ, ਮੈਂ ਕਹਿੰਦਾ ਕਿ ਤੁਸੀਂ ਸਾਨੂੰ ਹੋਰ ਵੀ ਥੋੜਾ ਪਿੰਡ ਪਿੰਡ ਵਿਖਾ ਦਿਓ।
ਜਿੱਥੇ ਜਾਓਗੇ ਪਿੰਡ ਦੱਸ ਦਿੰਦੇ।
ਮਿਹਰਬਾਨੀ ਜੀ, ਮਿਹਰਬਾਨੀ।
ਠੀਕ ਹੈ।
ਇਸ ਪਿੰਡ ਦੇ ਵਿੱਚ ਜਿਹੜਾ ਵਾ ਮਸਜਿਦ ਤੇ ਗੁਰਦੁਆਰਾ ਬਿਲਕੁਲ ਆਮੋ ਸਾਹਮਣੇ ਆ। ਇੱਥੋਂ ਪਤਾ ਲੱਗਦਾ ਵਾ ਕਿ ਸਾਡੇ ਅ, ਭਾਈਚਾਰਾ ਕਿੰਨਾ ਸੀ, ਸਾਡਾ ਸੰਤਾਲੀ ਦੀ ਵੰਡ ਤੋਂ ਪਹਿਲਾਂ ਪਿਆਰ ਕਿੰਨਾ ਸੀਗਾ, ਕਿਉਂਕਿ ਅ, ਸਾਹਮਣੇ ਮਸਜਿਦ ਆ ਤੇ ਇੱਧਰ ਗੁਰਦੁਆਰਾ ਸਾਹਿਬ ਆ। ਤੇ ਇਹਨਾਂ ਗੱਲਾਂ ਤੋਂ ਹੀ ਪਤਾ ਲੱਗਦਾ ਕਿ ਅਸੀਂ ਵੀ ਲਹਿੰਦੇ ਪੰਜਾਬ ਨੂੰ ਬੜਾ ਮਿਸ ਕਰਦੇ ਆ, ਕਿਉਂਕਿ ਇਹ ਜਿਹੜਾ ਸਾਡਾ ਵਿਰਸਾ ਏ ਸਾਡਾ ਸਾਰਿਆਂ ਦਾ ਸਾਂਝਾ ਸੀ।
ਇੱਧਰ ਆ, ਇੱਧਰ। ਇਹ ਤੇਰੇ ਆ ਕਬੂਤਰ? ਕਬੂਤਰ ਤੇਰੇ ਆ? ਨਾਂ ਕੀ ਤੇਰਾ?
ਰਕੇਸ਼।
ਹੈਂ?
ਰਕੇਸ਼।
ਰਕੇਸ਼?
ਰਕੇਸ਼ ਸਿੰਘ।
ਅੱਛਾ, ਰਕੇਸ਼ ਸਿੰਘ। ਅੱਛਾ, ਕਬੂਤਰਾਂ ਦਾ ਸ਼ੌਂਕ ਆ ਤੈਨੂੰ? ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਅੱਛਾ, ਬੈਠੇ ਦੁਕਾਨ ਤੇ। ਠੀਕ ਹੈ ਜੀ। ਅੱਛਾ ਜੀ, ਜਿਹੜਾ ਇਹ ਤੁਸੀਂ ਮੇਰੇ ਪਿੱਛੇ ਘਰ ਵੇਖ ਰਹੇ ਜੋ, ਦਵਾਉਂਦਾ ਨਾ ਪੁਰਾਣੇ ਪੰਜਾਬ ਦੀ ਯਾਦ, ਕਿਉਂਕਿ ਸਾਡਾ ਜਿਹੜਾ ਪਹਿਲਾ ਪੰਜਾਬ ਹੁੰਦਾ ਸੀਗਾ, ਉਹ ਸਾਰਾ ਇਸੇ ਹੀ ਤਰ੍ਹਾਂ ਦਾ ਹੁੰਦਾ ਸੀਗਾ। ਇਹ ਪਿੰਡ ਕੱਲੇਵਾਲ ਦੇ ਵਿੱਚ ਜਿਹੜੀਆਂ ਇਹ ਪੁਰਾਣੀਆਂ ਯਾਦਾਂ ਲੋਕਾਂ ਨੇ ਸਾਂਭੀਆਂ ਵਾ ਤੇ ਅ, ਵੇਖ ਕੇ ਜਿਹੜਾ ਬਹੁਤ ਅ, ਮਨ ਨੂੰ ਜਿਹੜਾ ਸਕੂਨ ਜਿਹਾ ਆਉਂਦਾ ਏ, ਕਿਉਂਕਿ ਅ, ਕਹਿੰਦੇ ਨਾ ਕਿ ਜਦੋਂ ਘਰ ਕੱਚੇ ਸੀ ਤਾਂ ਉਦੋਂ ਪਿਆਰ ਬੜੇ ਪੱਕੇ ਸੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਚੰਗੇ ਨੇ ਪੁੱਤ।
ਚੰਗੇ, ਠੀਕ ਠਾਕ, ਵਧੀਆ ਜੋ ਨਾ?
ਤੁਸੀਂ ਆਪਣੀ ਸੁਣਾਓ।
ਅੱਛਾ, ਮੈਨੂੰ ਇਹ ਦੱਸੋ ਕਿ ਇਹ ਜਿਹੜੀ ਅ, ਪਿੱਛੇ ਬਣਿਆ ਇਹ ਕੀ ਆ?
ਸਮਾਤ।
ਸ਼ਬਾਤ?
ਆਹ।
ਅੱਛਾ, ਇਹਨੂੰ ਅ, ਮਤਲਬ ਕਿ ਸ਼ਬਾਤ ਕਹਿੰਦੇ ਨੇ।
ਆਹ।
ਅੱਛਾ, ਤੇ ਇਹਦੇ ਵਿੱਚ ਜਦੋਂ ਮੀਂਹ ਕਣੀ ਆਉਂਦੀ ਇੱਥੇ ਰੋਟੀ ਪਾਣੀ ਵੀ ਕਰ ਲੈਂਦੇ?
ਰੋਟੀ ਪਾਣੀ ਵੀ ਹੁੰਦਾ।
ਅੱਛਾ, ਰੋਟੀ ਪਾਣੀ ਵੀ ਕਰ ਲੈਂਦਾ।
ਰੋਟੀ ਪਾਣੀ, ਸਭ ਕੁਝ ਕੰਮ ਕਰੇ।
ਸਾਗ ਵਗੈਰਾ ਕੁਝ ਜਿਹੜੀ ਚੀਜ਼ ਬਣਾਉਣੀ।
ਚਾਹ ਪਾਣੀ, ਰੋਟੀ ਪਾਣੀ ਸਾਰੇ ਬਣਦਾ ਇੱਥੇ। ਸਬਜ਼ੀ ਆਹ।
ਸਾਰਾ ਕੁਝ ਬਣਾ ਲੈਂਦੇ ਜੀ। ਮਿਹਰਬਾਨੀ ਜੀ।
ਅੱਛਾ, ਇਹ ਕਲੀ ਜਿਹੜੀ ਆ ਬਹੁਤ ਸੋਹਣੀ ਫੇਰੀ ਆ, ਕੋਈ ਪ੍ਰੋਗਰਾਮ ਹੈ?
ਵਿਆਹ ਵਿਆਹ ਮੁੰਡੇ ਦਾ।
ਕਦੋਂ?
ਇਹ ਅੱਜ ਦੇ ਵਾਰ।
ਅੱਜ ਦੇ ਵਾਰ?
ਹਾਂਜੀ।
ਤੇ ਸਾਨੂੰ ਤੇ ਬੁਲਾਇਆ ਨਹੀਂ ਤੁਸੀਂ।
ਚਲੋ ਬੁਲਾਵਾਂਗੇ, ਆਏ ਜੇ ਹੁਣ ਹੀ ਆ ਜਾਓ ਜੇ।
ਨਹੀਂ, ਸਾਨੂੰ ਜੇ ਤੁਸੀਂ ਸੱਦਾ ਦੇਣਾ ਤੇ ਫਿਰ ਅਸੀਂ ਆਵਾਂਗੇ ਜ਼ਰੂਰ।
ਠੀਕ ਠੀਕ ਹੈ।
ਹੈਂ?
ਆਏ।
ਅੱਛਾ, ਇਹ ਕਿਹੜੀ ਕਿਹੜੇ ਵਾਰ ਬਣਦਾ?
ਇਹ ਸ਼ੁੱਕਰਵਾਰ ਹੀ ਖਾਣੀ ਪੀਣੀ ਹੈ ਤੇ ਸ਼ਨੀਵਾਰ ਬਰਾਤ।
ਨਹੀਂ, ਖਾਣੀ ਪੀਣੀ ਨਹੀਂ, ਖਾ ਲਵਾਂਗੇ, ਪੀਣੀ ਨਹੀਂ।
ਚੰਗਾ ਚੰਗਾ।
ਅੱਛਾ, ਇਹ ਸ਼ੁੱਕਰਵਾਰ ਕੀ ਆ?
ਇਹ ਠਾਕਾ ਮੁੰਡੇ ਨੂੰ।
ਅੱਛਾ, ਤੇ ਬਰਾਤ ਕਿੱਦਣ ਆ?
ਸ਼ਨੀਵਾਰ।
ਭੰਗੜੇ ਪਾਉਣੇ?
ਪੂਰੇ ਕੇ।
ਹੈਂ?
ਪੂਰੇ ਪੂਰੇ।
ਪੂਰੇ ਪੂਰੇ।
ਪੂਰੇ ਪੂਰੇ ਕੇ।
ਠੀਕ ਹੈ ਜੀ। ਅੱਛਾ ਜੀ, ਆਪਾਂ ਅਹ, ਥੋੜਾ ਵਿਆਹ ਵਾਲਾ ਘਰ ਜਿਹੜਾ ਇਹਨਾਂ ਨੂੰ ਵਿਖਾ ਦਈਏ ਜੀ।
ਠੀਕ।
ਆ ਜਾਓ ਜੀ। ਅੱਛਾ ਜੀ, ਅਹ, ਅਹ, ਵਿਆਹ ਵਾਲੇ ਲੜਕੇ ਦੇ ਤੁਸੀਂ ਕੀ ਲੱਗਦੇ ਜੀ?
ਦਾਦੀ ਅੰਮਾ ਵੱਡੀ।
ਅਹ, ਦਾਦੀ ਅੰਮਾ। ਤੇ ਦਾਦੀ ਅੰਮਾ ਨੂੰ ਕਿੰਨਾ ਕੁ ਚਾਅ ਫਿਰ ਵਿਆਹ ਦਾ?
ਬਹੁਤ ਜ਼ਿਆਦਾ ਕਿ।
ਬਹੁਤ ਜ਼ਿਆਦਾ?
ਬਹੁਤ ਜ਼ਿਆਦਾ।
ਸੂਟ ਵਧੀਆ ਸੋਹਣੇ ਸੋਹਣੇ ਬਣਾਏ ਆ?
ਸੋਹਣੇ।
ਕਿਹੜੇ ਕਿਹੜੇ ਰੰਗ ਦੇ?
ਲਾਲ, ਗੁਲਾਬੀ।
ਅੱਛਾ।
ਹਾਂ।
ਠੀਕ ਆ। ਤੇ ਭੰਗੜੇ ਪੂਰੇ ਪਾਉਣੇ ਫਿਰ?
ਪੂਰੇ ਕੇ।
ਅੱਛਾ ਜੀ, ਸਾਡੇ ਵੱਲੋਂ ਅਹ, ਦਾਦੀ ਅੰਮਾ ਨੂੰ ਜਿਹੜਾ ਵਾ ਵਿਆਹ ਦੀਆਂ ਬਹੁਤ ਬਹੁਤ ਜ਼ਿਆਦੀਆਂ ਵਧਾਈਆਂ ਤੇ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ।
ਤੁਸੀਂ ਚੜ੍ਹਦੀ ਕਲਾ ਰਹੋ।
ਮਿਹਰਬਾਨੀ, ਮਿਹਰਬਾਨੀ। ਓਏ, ਟਾਇਰ ਲਈ ਫਿਰਦੇ ਜੀ, ਖੇਡਦੇ ਟਾਇਰ ਨਾਲ? ਹੈਂ? ਕਿਤੇ ਕਿਹਦਾ ਟਾਇਰ ਆ? ਹੈਂ? ਇਹ ਕਿਹਦਾ ਟਾਇਰ ਵਾ? ਤੇਰਾ ਟਾਇਰ?
ਨਹੀਂ, ਮੇਰਾ।
ਹੈਂ? ਤੇਰਾ ਨਾਂ ਕੀ ਆ? ਚਾ ਤੂੰ ਦੱਸ, ਤੇਰਾ ਨਾਂ ਕੀ ਆ?
ਕੀਰ।
ਹੈਂ?
ਕੀਰ।
ਤੀਰ?
ਕੀਰ।
ਆ ਵੇਖੀ ਕਿਸੇ ਦੇ ਵੱਜ ਨਾ ਜਾਵੀਂ, ਤੀਰ ਆ ਤੂੰ। ਤੇ ਆ ਦੋਵੇਂ ਟਾਇਰ ਤੇਰੇ ਆ? ਹੈਂ? ਠੀਕ ਆ।
ਬਾਰਡਰ ਲਾਈਨ ਦੀਆਂ ਜਿਹੜੀਆਂ ਤਾਰਾਂ ਨੇ ਬਿਲਕੁਲ ਜਿਹੜੀਆਂ ਸਾਹਮਣੇ ਸਾਨੂੰ ਦਿਸ ਰਹੀਆਂ ਨੇ।
ਅੱਛਾ ਜੀ, ਇਹ ਅ, ਜਿਹੜਾ ਤੁਸੀਂ ਇਹ ਵੇਖ ਰਹੇ ਜੋ ਕੁੱਪ ਲੱਗਾ, ਇਹਨੂੰ ਅ, ਕੁੱਪ ਕਹਿੰਦੇ ਨੇ ਤੇ ਇਹਦੇ ਵਿੱਚ ਜਿਹੜੇ ਆ ਅ, ਜਿਹੜਾ ਇਹ ਡੰਗਰ ਜਿਹੜੇ ਆ, ਅ, ਪਸ਼ੂ ਜਿਹੜੇ ਆ, ਇਹਨਾਂ ਨੂੰ ਇੱਥੇ ਬੰਨਿਆ ਜਾਂਦਾ ਏ। ਇਹ ਹੈ ਜੀ ਸਰਹੱਦ ਤੇ ਵਸਿਆ ਪਿੰਡ ਕੱਲੇਵਾਲ, ਜੋ ਕਿ ਬਿਲਕੁਲ ਬਾਰਡਰ ਦੀ ਜ਼ੀਰੋ ਲਾਈਨ ਦੇ ਉੱਤੇ ਹੈ ਜਿਹੜਾ, ਔਰ ਇਹ ਪੁਰਾਣੇ ਜਿਹੜਾ ਪੰਜਾਬ ਦੀਆਂ ਸਾਨੂੰ ਯਾਦਾਂ ਦਿਵਾਉਂਦਾ ਏ। ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਹੈ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਸੋ ਮਿਹਰਬਾਨੀ, ਸ਼ੁਕਰੀਆ।